ਪਿੰਡ ਬੁਲੇਨਾ ਦੁਆਬਾ ਸਰਪੰਚ ਯੂਨੀਅਨ ਦੇ ਪ੍ਰਧਾਨ ਕੁਲਵਿੰਦਰ ਬਾਘਾ ਦੇ ਵਿਸ਼ੇਸ਼ ਸੱਦੇ ਤੇ ਵਾਤਾਵਰਣ ਪ੍ਰੇਮੀ ਅਮਰ ਸ਼੍ਰੀਵਾਸਤਵ ਨੇ ਪਹੁੰਚ ਕੇ ਉਹਨਾਂ ਦੇ ਜਨਮ ਦਿਨ ਤੇ ਚਲਾਈ ਗਈ ਵਾਤਾਵਰਣ ਬਚਾਓ ਮੁਹਿੰਮ "ਮੇਰਾ ਵਾਤਾਵਰਣ ਮੇਰੀ ਜ਼ਿੰਮੇਵਾਰੀ" ਦੀ ਭਰਪੂਰ ਪ੍ਰਸ਼ੰਸਾ ਕਰਦਿਆਂ ਉਹਨਾਂ ਨੂੰ ਜਨਮ ਦਿਨ ਦੀ ਵਧਾਈ ਦਿੱਤੀ ਅਤੇ ਸਾਥੀਆਂ ਸਮੇਤ, ਜਿਨ੍ਹਾਂ ਵਿੱਚ ਅਰਵਿੰਦ ਬੰਗੜ, ਉੱਤਮ ਚਾਹ, ਸੁਖਜਿੰਦਰ ਢਿੱਲੋਂ ਆਦਿ ਹਾਜ਼ਰ ਸਨ, ਉਹਨਾਂ ਨਾਲ ਮਿਲ ਕੇ 150 ਪੌਦੇ ਵੀ ਲਗਾਏ। ਉਹਨਾਂ ਕਿਹਾ ਕਿ ਪੰਜਾਬ ਦੀਆਂ ਸਾਰੀਆਂ ਪੰਚਾਇਤਾਂ ਨੂੰ ਕੁਲਵਿੰਦਰ ਬਾਘਾ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ ਅਤੇ ਵਾਤਾਵਰਣ ਬਚਾਉਣ ਲਈ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜੰਗੀ ਪੱਧਰ ਤੇ ਡਟ ਜਾਣਾ ਚਾਹੀਦਾ ਹੈ। ਪ੍ਰੇਮ ਕੋਲੇ ਪਜੋਵਾਲ ਅਤੇ ਤ੍ਰਿਲੋਨ, ਨਾਮ ਕਿਆ ਯਾਰ, ਕੈਲੇ ਪਜੋਵਾਲ, ਆਗੇ ਨਾਮ ਦਿਓ, ਓਕੇ ਰਿਪੀਟ। ਇਸ ਮੌਕੇ ਤੇ ਪ੍ਰੇਮ ਕੈਲੋ ਪੋਜੇਵਾਲ ਅਤੇ ਤ੍ਰਿਲੋਕ ਸਰਾ, ਪ੍ਰਿੰਸੀਪਲ ਡਾਕਟਰ ਰਿਤੂਪਾਲ ਆਦਿ ਹਾਜ਼ਰ ਸਨ। KhabariLalTV ਲਈ ਜਲੰਧਰ ਤੋਂ ਤਰਨਪ੍ਰੀਤ ਸਿੰਘ ਦੀ ਰਿਪੋਰਟ।
ਅੱਜ ਅਮਰ ਸ਼੍ਰੀਵਾਸਤਵ ਮੈਂ ਆਪਣੇ ਸਾਥੀਆਂ ਦੇ ਨਾਲ ਇੱਥੇ ਪਹੁੰਚਿਆ ਆ। ਪੰਚਾਇਤ, ਖਾਸ ਕਰਕੇ ਸਰਪੰਚ ਸਾਹਿਬ ਕੁਲਵਿੰਦਰ ਬਾਘਾ ਜੀ, ਜਿਹੜੇ ਸਰਪੰਚ ਯੂਨੀਅਨ ਜਲੰਧਰ ਦੇ ਪ੍ਰੈਜ਼ੀਡੈਂਟ ਵੀ ਨੇ, ਉਹਨਾਂ ਦਾ ਅੱਜ ਜਨਮ ਦਿਨ ਆ। ਉਹਨਾਂ ਨੇ ਜਨਮ ਦਿਨ ਤੇ ਇੱਕ ਨਿਵੇਕਲੀ ਮੁਹਿੰਮ ਨੂੰ ਅੱਗੇ ਵਧਾਉਣ ਦੇ ਲਈ ਜਿਹੜੀ ਪਹਿਲ ਕੀਤੀ ਆ, ਉਹਦਾ ਨਾਂ ਆ ਸਾਡਾ ਵਾਤਾਵਰਣ ਸਾਡੀ ਜ਼ਿੰਮੇਵਾਰੀ। ਔਰ ਬਹੁਤ ਹੀ ਇਹਦੇ ਵਿੱਚ ਇੱਕ ਸੰਦੇਸ਼ ਛੁਪਿਆ ਆ ਪੰਜਾਬ ਨੂੰ ਬਚਾਉਣ ਲਈ, ਪੰਜਾਬ ਦੇ ਵਾਤਾਵਰਣ ਨੂੰ ਬਚਾਉਣ ਲਈ, ਪੰਜਾਬ ਦੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਦੇ ਵਾਸਤੇ ਕਿ ਇਹ ਵਾਤਾਵਰਣ ਨੂੰ ਕਿਸੇ ਨੇ ਨਹੀਂ ਬਚਾਉਣਾ ਆ ਕੇ, ਅਸੀਂ ਕਿਸੇ ਪਾਸਿਓਂ ਆਸ ਨਾ ਰੱਖੀਏ। ਅਸੀਂ ਇੱਥੇ ਰਹਿ ਰਹੇ ਹਾਂ ਇਸ ਪੰਜਾਬ ਦੇ ਵਿੱਚ ਤੇ ਸਾਡੀ ਹੋਈ ਜ਼ਿੰਮੇਵਾਰੀ ਬਣਦੀ ਆ। ਤੋ ਮੈਂ ਸਮਝਦਾ ਜਿੱਥੇ ਇਹਨਾਂ ਨੂੰ ਇਹ ਵਧਾਈ ਦੇ ਪਾਤਰ ਨੇ, ਅੱਜ ਇਹਨਾਂ ਦਾ ਜਨਮ ਦਿਨ ਵੀ ਆ, ਉੱਥੇ ਹੀ ਪੰਜਾਬ ਦੇ ਸਾਰੇ ਸਰਪੰਚ ਸਾਹਿਬਾਨ ਨੂੰ ਇਹਨਾਂ ਦੀ ਇਸ ਮੁਹਿੰਮ ਨੂੰ ਅੱਗੇ ਵਧਾਉਣ ਲਈ ਪਹਿਲ ਕਰਨੀ ਚਾਹੀਦੀ ਆ। ਇਹ ਮੋਟਿਵ ਬਣਾ ਲੈਣਾ ਚਾਹੀਦਾ ਕਿ ਵਾਕਈ ਇਹਨਾਂ ਨੇ ਜੋ ਪਹਿਲ ਕੀਤੀ ਆ ਉਹ ਸ਼ਲਾਘਾਯੋਗ ਹੈ। ਆਪਾਂ ਸਾਰੇ ਮਿਲ ਕੇ ਇਸ ਮੁਹਿੰਮ ਦੇ ਨਾਲ ਜੁੜੀਏ ਔਰ ਆਪਣੇ ਵਾਤਾਵਰਣ ਨੂੰ ਬਚਾਉਣ ਲਈ ਆਪ ਅੱਗੇ ਆਈਏ ਤਾਂ ਪੰਜਾਬ ਪਹਿਲਾਂ ਦੀ ਤਰ੍ਹਾਂ ਹਰਿਆ ਭਰਿਆ ਹੋ ਜਾਏਗਾ। ਅੱਜ ਦੇ ਮੌਕੇ ਤੇ ਜਿੱਥੇ ਮੈਂ ਸਰਪੰਚ ਸਾਹਿਬ ਉਹਨਾਂ ਨੂੰ ਜਨਮ ਦਿਨ ਦੀ ਵਧਾਈ ਦਿੰਦਾ ਹਾਂ, ਉੱਥੇ ਹੀ ਉਹਨਾਂ ਦੀ ਇਸ ਮੁਹਿੰਮ ਦੇ ਨਾਲ ਜੁੜਨ ਦੇ ਲਈ ਆਪਣੇ ਆਪ ਨੂੰ ਬਹੁਤ ਹੀ ਭਾਗਿਆਸ਼ਾਲੀ ਸਮਝਦਾ ਹਾਂ। ਧੰਨਵਾਦ ਸਾਰੇ ਸਾਥੀਆਂ ਦਾ। ਤੁਹਾਨੂੰ ਅਪੀਲ ਹੈ ਕਿ ਜਨਮ ਦਿਨ ਤਾਂ ਸਾਰਿਆਂ ਦਾ ਆਉਂਦਾ ਹੀ ਆ, ਇੱਦਾਂ ਤਾਂ ਨਹੀਂ ਇਕੱਲੇ ਸਰਪੰਚ ਸਾਹਿਬ ਹੀ ਇੱਥੇ ਇਹਨਾਂ ਨੇ ਜਨਮ ਲਿਆ ਆ, ਆਪਾਂ ਸਾਰਿਆਂ ਨੇ ਲਿਆ ਆਪਣੇ ਆਪਣੇ ਜਨਮ ਦਿਨ ਤੇ। ਮੁਹਿੰਮ ਦਾ ਨਾਂ ਇਹੀ ਸਾਡਾ ਵਾਤਾਵਰਣ ਸਾਡੀ ਜ਼ਿੰਮੇਵਾਰੀ, ਇਹਨੂੰ ਹੀ ਅੱਗੇ ਵਧਾਈਏ। ਆਪਣੇ ਜਨਮ ਦਿਨ ਦੇ ਉੱਪਰ ਅਸੀਂ ਇੱਕ ਪੌਦਾ ਤਾਂ ਕਮ ਸੇ ਕਮ ਲਗਾਈਏ। ਵੈਸੇ ਦੋ ਲਗਾਉਣੇ ਚਾਹੀਦੇ ਆ ਹਰ ਮਨੁੱਖ ਨੂੰ ਵਿਗਿਆਨਕਾਂ ਦੇ ਅਨੁਸਾਰ, ਲੇਕਿਨ ਇੱਕ ਹੀ ਲਾਈਏ ਆਪਾਂ ਔਰ ਇਸ ਪੰਜਾਬ ਨੂੰ ਹਰਿਆ ਭਰਿਆ ਬਣਾਈਏ।